ਵੀ ਬੋਲਣਾ ਵਾ, ਕਿਉਂਕਿ ਜਿਹੜਾ ਪ੍ਰਧਾਨ ਵੀ ਪਹੁੰਚਿਆ ਔਰ ਉਹਦੇ ਨਾਲ ਨਾਲ ਇਹ ਲੀਡਰ ਜਿਹੜੇ ਆ, ਨਾਲ ਦੀ ਨਾਲ ਇਹ ਤੁਹਾਨੂੰ ਅਗਲੇ ਪ੍ਰੋਗਰਾਮ ਦੀ ਜਾਣਕਾਰੀ ਦਿੰਦੇ ਰਹੋਗੇ, ਦਿੰਦੇ ਰਹਿਣਗੇ। ਤੇ ਇਹਦੇ ਤੇ ਆ ਕਿ ਵੱਧ ਤੋਂ ਵੱਧ 35 ਮਿੰਟ, 40 ਮਿੰਟ ਲੱਗਣਗੇ ਔਰ ਫਿਰ ਆਪਾਂ ਸਮਾਪਤੀ ਤੋਂ ਬਾਅਦ ਕਿਸੇ ਪਾਸੇ ਜਾਣਾ। ਔਰ ਭਾਈ ਬਲਦੇਵ ਸਿੰਘ ਜੀ ਵਡਾਲਾ ਸਾਹਿਬ ਛੱਡੋ ਜਗਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਕੋਟ ਬੁੱਢਾ ਜੀ ਹੋਣਾਂ ਨੇ ਉਹ ਬਚਨ ਦੁਹਰਾ ਦਿੱਤਾ। ਡੱਲੇਵਾਲ ਸਾਹਿਬ ਨੇ ਬੜੇ ਭਾਵਪੂਰਕ ਸ਼ਬਦਾਂ ਦੇ ਵਿੱਚ ਭਰੇ ਮਨ ਨਾਲ ਖਨੌਰੀ ਬਾਰਡਰ ਤੇ ਗੱਲ ਆਖੀ। 2020, 4 ਨਵੰਬਰ ਨੂੰ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੋਰਚਾ ਲਾਇਆ। 328 ਪਾਵਨ ਸਰੂਪ ਚੋਰੀ ਹੋਏ। 9,92,886 ਅੰਗ ਚੋਰੀ ਛਪੇ। 2,04,536 ਅੰਗ ਮਹਾਰਾਜ ਜੀ ਦੇ ਲਾਪਤਾ ਹੋਏ। 9,82,700 ਰੁਪਈਆ ਇਹ ਮਸੰਦ ਸਿਆਹੀ ਤੇ ਕਾਗਜ਼ ਦਾ ਖਾ ਗਏ, ਪੇਸ਼ ਨਹੀਂ ਗਈ ਸ਼ਬਦ ਖਾ ਜਾਂਦੇ। ਇੱਥੇ ਬਸ ਨਹੀਂ, 125 ਪਾਵਨ ਸਰੂਪ ਉਹਨਾਂ ਦੀ ਬੇਅਦਬੀ ਹੋਈ। ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹੇ। 61 ਸਰੂਪ ਮਹਾਰਾਜ ਜੀ ਦੇ ਬਲੈਕ ਵਿੱਚ ਤਿਆਰ ਕਰਵਾਏ ਗਏ। ਇਹ ਘਟਨਾਕ੍ਰਮ ਕਿੱਥੇ ਵਾਪਰਿਆ? ਰਾਮਸਰ ਸਾਹਿਬ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ। ਇਹ ਕੌਣ ਕਹਿੰਦਾ ਹੈ? ਗਿਆਨੀ ਹਰਪ੍ਰੀਤ ਸਿੰਘ, ਅਕਾਲ ਤਖਤ ਸਾਹਿਬ। ਔਰ ਇਹਦੇ 1100 ਸਫਿਆਂ ਦੀ ਜਿਹਦੇ ਵਿੱਚ ਇਹ ਲਿਖਿਆ ਹੋਇਆ ਹੈ। ਔਰ ਇਹ ਕ੍ਰਿਮੀਨਲ ਕਾਂਡ ਜਿਸ ਦੇ ਬਾਬਤ ਸੁਪਰੀਮ ਕੋਰਟ ਕੀ ਆਖਦਾ ਹੈ, ਸਤਿਕਾਰ ਐਕਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਮੋਬਾਈਲਾਂ 'ਚ ਹੈ, ਉਸ ਦੇ ਮੁਤਾਬਕ ਇਹਨਾਂ ਦੋਸ਼ੀਆਂ ਤੇ ਪਰਚਾ ਬਣਦਾ। ਲੌਂਗੋਵਾਲ ਪ੍ਰਧਾਨ ਨੇ ਕਿਹਾ ਸੀ, ਇਹਨਾਂ ਬੰਦਿਆਂ ਤੇ ਸੰਗਤਾਂ ਨੇ ਮੰਗ ਕੀਤੀ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਤੇ ਭਾਈ ਸੁਖਜੀਤ ਸਿੰਘ ਵਰਗਿਆਂ ਨੂੰ 19 ਮਹੀਨੇ ਜੇਲ੍ਹ ਕਟਵਾਈ ਗਈ, ਉਸੇ ਵਰਗਿਆਂ ਨੂੰ। ਇੰਨਾ ਤਸ਼ੱਦਦ ਹੋਇਆ। 4 ਨਵੰਬਰ ਨੂੰ ਉਸੇ ਸੰਘਰਸ਼ ਦੀ ਤਰਜਮਾਨੀ ਕਰਕੇ ਬੈਠੇ ਆ ਤੇ ਜਾ ਕੇ ਮੇਰੇ ਖਿਆਲ 26 ਨਵੰਬਰ ਨੂੰ ਦਿੱਲੀ।